ਅੱਜ ਫਗਵਾੜਾ ਦੇ ਵਿੱਚ ਰੋੜਿਆਂ ਤਲਾਅ ਜੋ ਗਊ ਮਾਤਾ ਇੱਥੇ ਸਾਡੀਆਂ ਗਊ ਦੁੱਧ ਵਾਸਤੇ ਜੋ ਬਹੁਤ ਵੱਡੀ ਗਊਸ਼ਾਲਾ, ਬੜੀ ਪ੍ਰਾਚੀਨ ਆ। ਅੱਜ ਜਿਹੜੇ ਰਾਖਸ਼ਾਂ ਨੇ ਗਊ ਮਾਤਾ ਨੂੰ ਜ਼ਹਿਰ ਦੇ ਕੇ ਅੱਜ ਲਗਾਤਾਰ 2 ਘੰਟੇ ਹੋ ਗਏ, ਪਹਿਲਾਂ ਦੋ ਗਊਆਂ, ਫਿਰ ਚਾਰ, ਹੁਣ 6, 8, 10, 15 ਗਊਆਂ ਮਰ ਚੁੱਕੀਆਂ ਔਰ ਬੜਾ ਜ਼ੁਲਮ ਕੀਤਾ ਜਿਹੜੇ ਰਾਖਸ਼ ਨੇ ਜ਼ੁਲਮ ਕੀਤਾ। ਅਸੀਂ ਪ੍ਰਸ਼ਾਸਨ ਅੱਗੋਂ ਮੰਗ ਕਰਦੇ ਹਾਂ ਔਰ ਸਾਰਾ ਪ੍ਰਸ਼ਾਸਨ ਇੱਥੇ ਹੁਣ ਜਲਦੀ ਤੋਂ ਜਲਦੀ ਪਹੁੰਚਣਾ ਚਾਹੀਦਾ, ਕਿਉਂਕਿ ਅੱਜ ਜੋ ਗਊ ਮਾਤਾ ਤੜਫ ਰਹੀ ਆ, ਅਸੀਂ ਗਊ ਮਾਤਾ ਦੀ ਰੱਖਿਆ ਕਰਦੇ ਹਾਂ ਔਰ ਜਿਹੜੇ ਰਾਖਸ਼ਾਂ ਨੇ ਐਡਾ ਵੱਡਾ ਅੱਜ ਜੁਰਮ ਕੀਤਾ ਔਰ ਅਸੀਂ ਆਪਣੇ ਵੱਲੋਂ ਇਹ ਨਿੰਦਾ ਕਰਦੇ ਹਾਂ। ਔਰ ਦੇਖੋ ਅੱਜ ਗਊ ਮਾਤਾ ਕਿੱਦਾਂ ਤੜਫ ਰਹੀ ਆ ਔਰ ਜਿਹੜੇ ਰਾਖਸ਼ਾਂ ਨੇ ਕੀਤਾ, ਇਹਨਾਂ ਨੂੰ 24 ਘੰਟੇ 'ਚ ਫੜ ਕੇ ਅੰਦਰ ਦਿੱਤਾ ਜਾਵੇ। ਔਰ ਜਿਹੜੇ ਰਾਖਸ਼ ਆ ਜਿਨ੍ਹਾਂ ਨੇ ਗਊ ਮਾਤਾ ਨੂੰ ਮਾਰਿਆ, ਅੱਜ ਉਹਨਾਂ ਦੀਆਂ ਬਾਸਿਸ ਕਿੰਨੀ ਇਹਨਾਂ ਨੂੰ ਲੱਗਣੀਆਂ, ਕਿਉਂਕਿ ਗਊ ਮਾਤਾ ਇੱਕ ਐਸੀ ਆ, ਲੋਕ ਸਵੇਰੇ ਉੱਠ ਕੇ ਤੜਕੇ ਇਸ ਗਊਸ਼ਾਲਾ 'ਚ ਆਪਣੀ ਸੇਵਾ ਕਰਦੇ, ਸ਼ਾਮ ਨੂੰ ਦਿਨ ਭਰ ਜੋ ਪ੍ਰਸ਼ਾਦ ਹਰ ਤਰ੍ਹਾਂ ਦਾ ਜਿਹੜਾ ਉਹਨਾਂ ਨੂੰ ਸੇਵਨ ਕਰਦੇ ਆ। ਔਰ ਜਿਹੜੇ ਰਾਖਸ਼ਾਂ ਨੇ ਇਹ ਮਾਰਿਆ, ਔਰ ਮੈਂ ਫਗਵਾੜਾ ਇੱਕ ਐਸਾ ਸ਼ਹਿਰ ਆ, ਪੂਰੇ ਪੰਜਾਬ, ਪੂਰੇ ਵਰਲਡ ਦੇ ਵਿੱਚ ਜਿਹੜੀਆਂ ਖਬਰਾਂ ਜਾਣੀਆਂ ਚਾਹੀਦੀਆਂ ਔਰ ਮੀਡੀਆ ਰਾਹੀਂ ਅੱਗੇ ਤੋਂ ਅੱਗੇ ਮੀਡੀਆ ਰਾਹੀਂ ਪਹੁੰਚਾਓ, ਜਿਹੜੇ ਰਾਖਸ਼ ਫੜੇ ਜਾਣ। ਔਰ ਪੰਜਾਬ ਜਿਹੜੀ ਸਰਕਾਰ ਆ ਇੱਥੇ ਫੇਲ ਆ। ਅੱਜ ਦੇਖੋ ਵੀ ਤੁਸੀਂ ਐਡਾ ਵੱਡਾ ਜਿਹੜਾ ਕਾਂਡ ਹੋਇਆ, ਹਾਲੇ ਤੱਕ ਸਾਨੂੰ ਲੱਗਦਾ ਵੀ ਕੈਮਰੇ 'ਚ ਦੇਖ ਕੇ ਇਹਨੂੰ ਜਲਦੀ ਹੀ ਜਿਹੜੀ ਆ ਗਊ ਮਾਤਾ ਦੇ ਜਿਹੜੇ ਰਾਖਸ਼ ਫੜੇ ਜਾਣ ਔਰ ਫਗਵਾੜੇ ਦਾ ਜਿਹੜਾ ਮਾਹੌਲ ਇਹਨੂੰ ਖਰਾਬ ਨਾ ਕੀਤਾ ਜਾਵੇ। ਅਮਨ ਸ਼ਾਂਤੀ ਭਾਈਚਾਰਾ ਅਸੀਂ ਰੱਖਣਾ ਚਾਹੁੰਦੇ ਆ। ਜਿਹੜੇ ਲੋਕ ਇਹ ਚਾਹੁੰਦੇ ਆ ਵੀ ਫਗਵਾੜੇ ਦਾ ਮਾਹੌਲ ਖਰਾਬ ਹੋਵੇ, ਪੰਜਾਬ ਦਾ ਹੋਵੇ, ਅਸੀਂ ਉਹ ਰਾਖਸ਼ਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਅਸੀਂ ਸਾਰਾ ਫਗਵਾੜਾ ਇੱਕ ਆ। ਸਾਡੀਆਂ ਭੈਣਾਂ ਅੱਜ ਦੋਸਤ ਵੀਰ ਅੱਖਾਂ ਦੇ ਵਿੱਚ ਆਂਸੂ ਆ ਰਹੇ ਆ, ਜਿੱਦਾਂ ਸਾਡੀ ਗਊ ਮਾਂ ਤੜਫਦੀ ਆ, ਇਦਾਂ ਹੀ ਇਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ, ਇਹਨਾਂ ਦੇ ਉੱਤੇ ਲਾ ਕੇ ਇਹਨਾਂ ਨੂੰ ਫਾਂਸੀ ਸਜ਼ਾ ਦਿੱਤੀ ਜਾਵੇ। ਤੋ ਮੈਂ ਆਪਣੇ ਵੱਲੋਂ ਮੀਡੀਆ ਰਾਹੀਂ ਇਹੀ ਮੇਰੀ ਬੇਨਤੀ ਹੈ ਵੀ ਅੱਗੇ ਤੋਂ ਅੱਗੇ ਸ਼ੇਅਰ ਕਰੋ ਤਾਂ ਕਿ ਜਿਹੜੇ ਆਮ ਜਿਹੜੀ ਸਾਡੀ ਗਊ ਮਾਤਾ ਦੇ ਜਿੰਨੇ ਭਗਤ ਆ, ਉਹ ਜਲਦੀ ਤੋਂ ਜਲਦੀ ਇਸ ਜਿਹੜੇ ਗਊ ਮਾਤਾ ਦੇ ਰਾਖਸ਼ ਆ, ਉਹ ਫੜੇ ਜਾਣ। ਔਰ ਅਸੀਂ ਆਪਣੇ ਵੱਲੋਂ ਸ਼ਹਿਰ ਦੇ ਵਿੱਚ ਬੜੀ ਦੂਰ ਦੂਰ ਤੇਜ਼ੀ ਨਾਲ ਜਿੱਥੇ ਤੱਕ ਖਬਰ ਪੈ ਰਹੀ ਆ, ਸਾਰੀਆਂ ਭੈਣਾਂ ਵੀਰ ਦੋਸਤ ਆ ਰਹੇ ਆ ਔਰ ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਇਸ ਜਿਹੜੇ ਰਾਖਸ਼ਾਂ ਨੂੰ ਲੱਭ ਕੇ ਉਹਨਾਂ ਨੂੰ ਹਵਾਲਾਤ 'ਚ ਦਿੱਤਾ ਜਾਵੇ, FIR ਦਿੱਤੀ ਜਾਵੇ, ਕਿਉਂਕਿ ਇਹ ਇਨਸਾਨ ਤੋਂ ਵੀ ਸਾਡੀ ਗਊ ਮਾਤਾ ਪੂਜਨੀਯ ਆ ਔਰ ਸਾਡਾ ਹਰ ਵੇਲੇ ਗਊ ਮਾਤਾ ਜਿਹੜੀ ਆ ਉਹਦੀ ਅਸੀਂ ਰੱਖਿਆ ਕਰਦੇ ਆ, ਕਿਉਂਕਿ ਗਊ ਮਾਤਾ ਦਾ ਅਸੀਂ ਦੁੱਧ ਪੀਂਦੇ ਆ ਸਾਰੇ। ਜੋ ਗਊਆਂ ਨਾਲ ਇਸ ਵੇਲੇ ਕਈਆਂ ਦੀ ਸੂਣ ਵਾਲੀਆਂ ਸੀ, ਦੁੱਧ ਦੇਣ ਵਾਲੀਆਂ ਗਊਆਂ ਨਾਲ ਰਾਖਸ਼ਾਂ ਨੇ ਬਹੁਤ ਵੱਡਾ ਇੱਕ ਜ਼ੁਲਮ ਕੀਤਾ। ਔਰ ਮੈਂ ਆਪਣੇ ਵੱਲੋਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਵੀ ਇਸ ਰੋੜਾ ਸਾਹਿਬ ਦੇ ਜਲਦੀ ਤੋਂ ਜਲਦੀ ਪਹੁੰਚ ਕੇ ਔਰ ਆਮ ਜਨਤਾ ਦੇ ਵਿੱਚ ਹੋਰ ਮੀਡੀਆ ਰਾਹੀਂ ਇਹ ਗੱਲ ਸਾਡੀ ਪਹੁੰਚਾਈ ਜਾਵੇ।